ਜੀ ਜੀ ਇਹ ਕੀ ਹੋਇਆ?
ਅਜੇ ਤਾਂ ਸਾਨੂੰ ਇੰਨੀ ਇਨਫੋਰਮੇਸ਼ਨ ਮਿਲੀ ਹੈ ਜੀ ਵੀ ਕਿਸੇ ਨੇ ਇੱਥੇ ਆਪਣੇ ਆਪ ਅ, ਗੋਲੀ ਮਾਰੀ ਆ ਤੇ ਉਹ ਅਮ, ਸ਼ਨਾਖਤ ਬੰਦੇ ਦੀ ਹੋ ਗਈ ਆ, ਰਕੇਸ਼ ਵਰਮਾ ਨੇ ਬਟਾਲੇ ਤੋਂ। ਠੀਕ ਹੈ, ਬਾਕੀ ਫਰਦਰ ਇਨਵੈਸਟੀਗੇਸ਼ਨ ਹੋ ਰਹੀ ਹੈ।
ਕੀ ਕਾਹਤੇ ਆਏ ਸੀ, ਕੀ ਇਹਨਾਂ
ਇਹ ਸਕੂਟਰੀ ਤੇ ਆ, ਸਕੂਟਰੀ ਤੇ ਉੱਤੇ ਨੇ।
ਅੱਛਾ ਜੀ।
ਆਪਣੀ ਸਕੂਟਰੀ ਤੇ ਆਏ ਨੇ ਤੇ ਉੱਥੇ ਬਹਿ ਕੇ ਉਹਨਾਂ ਨੇ ਗੋਲੀ ਮਾਰ ਲਈ ਆ। ਫਰਦਰ ਇਨਵੈਸਟੀਗੇਸ਼ਨ ਹੋ ਰਹੀ ਆ, ਜੋ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਨਾਲ।
ਆਇਆ ਉਹਨਾਂ ਦਾ ਕੋਈ?
ਨਹੀਂ, ਅਜੇ ਕੋਈ ਨਹੀਂ, ਉਹਨਾਂ ਦਾ ਵਾਰਸ ਆ ਰਹੇ ਨੇ।
ਤੇ ਕੀ ਕਾਰੋਬਾਰ ਕਰਦੇ?
ਪਤਾ ਨਹੀਂ ਕੁਛ ਹੀ ਅਜੇ।
ਜੀ ਜੀ ਇਹ ਕੀ ਹੋਇਆ?
ਅਜੇ ਤਾਂ ਸਾਨੂੰ ਇੰਨੀ ਇਨਫੋਰਮੇਸ਼ਨ ਮਿਲੀ ਹੈ ਜੀ ਵੀ ਕਿਸੇ ਨੇ ਇੱਥੇ ਆਪਣੇ ਆਪ ਅ, ਗੋਲੀ ਮਾਰੀ ਆ ਤੇ ਉਹ ਅਮ, ਸ਼ਨਾਖਤ ਬੰਦੇ ਦੀ ਹੋ ਗਈ ਆ, ਰਕੇਸ਼ ਵਰਮਾ ਨੇ ਬਟਾਲੇ ਤੋਂ। ਠੀਕ ਹੈ, ਬਾਕੀ ਫਰਦਰ ਇਨਵੈਸਟੀਗੇਸ਼ਨ ਹੋ ਰਹੀ ਹੈ।
ਕੀ ਕਾਹਤੇ ਆਏ ਸੀ, ਕੀ ਇਹਨਾਂ
ਇਹ ਸਕੂਟਰੀ ਤੇ ਆ, ਸਕੂਟਰੀ ਤੇ ਉੱਤੇ ਨੇ।
ਅੱਛਾ ਜੀ।
ਆਪਣੀ ਸਕੂਟਰੀ ਤੇ ਆਏ ਨੇ ਤੇ ਉੱਥੇ ਬਹਿ ਕੇ ਉਹਨਾਂ ਨੇ ਗੋਲੀ ਮਾਰ ਲਈ ਆ। ਫਰਦਰ ਇਨਵੈਸਟੀਗੇਸ਼ਨ ਹੋ ਰਹੀ ਆ, ਜੋ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਨਾਲ।
ਆਇਆ ਉਹਨਾਂ ਦਾ ਕੋਈ?
ਨਹੀਂ, ਅਜੇ ਕੋਈ ਨਹੀਂ, ਉਹਨਾਂ ਦਾ ਵਾਰਸ ਆ ਰਹੇ ਨੇ।
ਤੇ ਕੀ ਕਾਰੋਬਾਰ ਕਰਦੇ?
ਪਤਾ ਨਹੀਂ ਕੁਛ ਹੀ ਅਜੇ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।